ਸਾਹਿਬ, ਕੀ ਨਾਂ ਆਪਣਾ?
ਫਤਿਹ ਸਿੰਘ ਜੀ।
ਜੀ, ਕਿਹੜਾ ਪਿੰਡ ਆ ਤੁਹਾਡਾ?
ਫੱਤੂਭੀਲਾ ਜੀ।
ਜੀ, ਇਹ ਜਿਹੜਾ ਨਾਅਰੇਬਾਜ਼ੀ ਕੀਤੀ ਜਾ ਰਹੀ, ਕੀ ਕਾਰਨ ਹੈ?
ਇਹ ਛੱਪੜ ਦੇ ਕਾਰਨ ਜੀ। ਛੱਪੜ ਦੀ ਖਲਾਈ ਨਹੀਂ ਹੋ ਰਹੀ ਬਹੁਤ ਚਿਰ ਤੋਂ ਤੇ ਪਾਣੀ ਘਰਾਂ ਦੇ ਵਿੱਚ ਵੜਿਆ ਵਾ ਤੇ ਬੁਰਾ ਹਾਲ ਆ। ਮੇਰੇ ਪੈਲੀਆਂ ਲਈਆਂ ਠੇਕੇ ਤੇ ਲਾਗੇ ਮੈਂ, 11 ਪੈਲੀਆਂ ਮੇਰੀਆਂ ਉਹ ਵੀ ਡੁੱਬੀਆਂ ਪਈਆਂ। ਘਰਾਂ ਦੇ ਵਿੱਚ ਪਾਣੀ ਗਿਆ ਵਾ, ਸੱਪ ਜਾਣ ਡੇ, ਕਈ ਕੁਛ ਘਰਾਂ ਦੇ ਵਿੱਚ ਜਾਣ ਡਿਆ ਤੇ ਇਹ ਬਿਮਾਰੀ ਨਿਰੀ ਬਿਮਾਰੀ ਦਾ ਘਰ ਆ ਇਹ। ਤੇ ਸਾਡੇ ਕੋਈ ਵਿਕਾਸ ਨਹੀਂ ਹੋਇਆ। ਅਸੀਂ ਇਹ ਗੱਲ ਪੰਜਾਬ ਸਰਕਾਰ ਨੂੰ ਕਰਦੇ ਹਾਂ ਵੀ ਸਾਡਾ ਇਹਦਾ ਛੱਪੜ ਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਇਸ ਸੰਬੰਧੀ ਕਿ ਉੱਚ ਅਧਿਕਾਰੀ ਦੇ ਧਿਆਨ 'ਚ ਲਿਆਂਦਾ?
ਹਾਂਜੀ, ਬੀਡੀਓ ਸਾਹਿਬ ਕੋਲ ਗਏ ਹਾਂ, ਉਹਨਾਂ ਨੇ ਆਖਿਆ ਅਸੀਂ ਮੌਕਾ ਵੇਖਾਂਗੇ। ਅਜੇ ਤੱਕ ਕੋਈ ਮੌਕਾ ਵੇਖਣ ਨਹੀਂ ਆਇਆ। ਘਰਾਂ 'ਚ ਪਾਣੀ ਉਦਾਂ ਦਾ ਉਦਾਂ ਹੀ ਆ।
ਘਰਾਂ ਦਾ ਪਾਣੀ ਖਰਾਬ ਹੋ ਗਿਆ।
ਘਰਾਂ ਦਾ ਪਾਣੀ ਵੀ ਖਰਾਬ ਹੋ ਗਿਆ ਮੋਟਰਾਂ ਦਾ। ਇਹ ਬਿਮਾਰੀਆਂ ਵੱਧ ਤੋਂ ਵੱਧ ਵਧਣ ਡੀਆਂ ਤੇ ਜੇ ਇਦਾਂ ਹੀ ਕੰਮ ਰਿਹਾ ਤੇ ਇਹ ਕੋਈ ਨਾ ਕੋਈ ਦਿਨ ਨਾ ਦਿਨ ਮੌਤ ਹੋਇਆ ਨਹੀਂ ਕਰਨੀ ਕੋਈ ਨਾ ਕੋਈ। ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਿ ਸਾਡੀ ਛੱਪੜ ਦਾ ਵਿਕਾਸ ਹੋਵੇ ਜੀ, ਪਾਣੀ ਨਿਕਲੇ। ਸਾਡੇ ਫਸਲਾਂ ਡੁੱਬੀਆਂ ਪਈਆਂ, ਘਰਾਂ 'ਚ ਪਾਣੀ ਵੜਿਆ, ਬੁਰਾ ਹਾਲ ਆ। ਦੱਸੋ ਅਸੀਂ ਕਿੱਥੇ ਜਾਈਏ? ਅਸੀਂ ਨਾਅਰੇਬਾਜ਼ੀ ਨਾ ਕਰੀਏ ਤੇ ਕੀ ਕਰੀਏ? ਜੇ ਇਹਦਾ ਕੋਈ ਨਹੀਂ ਮਸਲਾ ਹੱਲ ਹੁੰਦਾ ਤੇ ਅਸੀਂ ਮਜੀਠੇ ਬੀਡੀਓ ਦਫ਼ਤਰ ਦੇ ਅਗਾੜੀ ਜਾ ਕੇ ਧਰਨਾ ਲਾਵਾਂਗੇ।
ਇਹ ਜਿਹੜੀ ਸਾਫ਼ ਸਫਾਈ ਛੱਪੜ ਦੀ ਕਿੰਨੀ ਦੇਰ ਪਹਿਲਾਂ ਦੀ ਹੋਈ ਹੈ?
ਇਹ ਬਹੁਤ ਟਾਈਮ ਪਹਿਲਾਂ ਤੋਂ ਹੋ ਗਈ, 8-10 ਸਾਲ ਹੋ ਗਏ ਇਹ ਗੱਲ ਨੂੰ।
ਜੀ, ਕੋਈ ਪਿਛਲੀਆਂ ਸਰਕਾਰਾਂ ਸਮੇਂ ਵੀ ਨਹੀਂ ਧਿਆਨ ਦਿੱਤਾ ਗਿਆ?
ਨਹੀਂ, ਹੋਈ ਆ ਜੀ, ਪਿਛਲੇ ਸਰਕਾਰਾਂ ਸਮੇਂ ਹੋਈ ਇੱਕ ਵਾਰੀ।
ਜੀ।
ਹਾਂਜੀ, ਮੁੜ ਕੇ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ, ਇੱਕ ਵਾਰੀ ਹੋਈ ਆ ਜੀ। ਹਾਂਜੀ।
ਪੰਜਾਬ ਸਰਕਾਰ ਵੱਲੋਂ ਤੇ ਕਿਹਾ ਰਿਹਾ ਜੀ, ਜਿਹੜੇ ਛੱਪੜ ਆ ਇਹਨਾਂ ਨੂੰ ਪਿੰਡਾਂ ਦੇ ਵਿੱਚ ਝੀਲਾਂ ਬਣਾ ਕੇ ਅਸੀਂ ਤਿਆਰ ਕੀਤੇ ਆ।
ਕੋਈ ਝੀਲ ਨਹੀਂ ਜੀ, ਤੁਸੀਂ ਵੇਖ ਸਕਦੇ ਜੇ ਝੀਲਾਂ, ਝੀਲਾਂ ਤੇ ਘਰਾਂ 'ਚ ਵੜ ਗਈਆਂ। ਝੀਲਾਂ ਘਰਾਂ 'ਚ ਵੜਨ ਨੂੰ ਥੋੜ੍ਹੀ ਹੁੰਦੀਆਂ ਨੇ। ਝੀਲਾਂ ਦਾ ਪਾਣੀ ਤੇ ਘਰਾਂ 'ਚ ਵੜ ਗਿਆ, ਫਸਲਾਂ ਡੁੱਬ ਗਈਆਂ ਸਾਰੀਆਂ। ਕੋਈ ਵਿਕਾਸ ਸਾਡੇ ਪਿੰਡ ਦਾ ਕੋਈ ਵਿਕਾਸ।
ਮੰਨ ਲਓ ਜੇਕਰ ਪੰਜਾਬ ਸਰਕਾਰ ਤੁਹਾਡੀ ਇਸ ਗੱਲ ਤੇ ਨਹੀਂ ਸੁਣਵਾਈ ਕਰਦੀ, ਅਗਲੀ ਮੂਵਮੈਂਟ ਕੀ ਹੋਏਗੀ ਆਪ?
ਅਸੀਂ ਜੀ ਉੱਥੇ ਮਜੀਠੇ ਬੀਡੀਓ ਦਫ਼ਤਰ ਅਗਾੜੀ ਧਰਨਾ ਲਾਵਾਂਗੇ ਜੀ, ਉੱਥੇ ਧਰਨਾ ਲਾਵਾਂਗੇ ਜੀ।
ਭੁੱਖ ਹੜਤਾਲ ਰੱਖਾਂਗੇ।
ਭੁੱਖ ਹੜਤਾਲ ਰੱਖਾਂਗੇ, ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਉੱਥੋਂ ਧਰਨੇ ਤੋਂ ਉੱਠਾਂਗੇ ਨਹੀਂ। ਹਾਂਜੀ, ਅਜੇ ਤੇ
ਕੀ ਨਾਂ ਆਪਣਾ ਵੀਰੇ?
ਮੇਰਾ ਨਾਮ ਜੋਧਵੀਰ ਸਿੰਘ ਵੀਰ।
ਜੀ, ਕਿਹੜਾ ਪਿੰਡ ਹੀ ਹੈ?
ਆਪਣਾ ਫੱਤੂਭੀਲਾ ਵੀਰ ਜੀ।
ਜੀ, ਇਹ ਜਿਹੜੀ ਗੰਦਗੀ ਫੈਲੀ, ਕੀ ਕਹਿਣਾ ਚਾਹੁੰਦੇ ਹੋ ਪਾਣੀ ਨਾਲ?
ਵੀਰ ਜੀ, ਗੰਦਗੀ ਇਹ ਛੱਪੜ ਦੇ ਕਾਰਨ ਹੈ ਵੀਰ ਜੀ।
ਜੀ।
ਛੱਪੜ ਦੀ ਵੱਲੋਂ ਸੁਣਵਾਈ ਕੋਈ ਨਹੀਂ ਹੋਣ ਡਈ ਵੀਰ ਜੀ। ਛੋਟੇ ਛੋਟੇ ਬੱਚੇ ਤੁਰੇ ਫਿਰਨ ਡਏ ਆ, ਬਿਮਾਰੀ ਦਾ ਸ਼ਿਕਾਰ ਬਣ ਡਏ ਆ।
ਜੀ।
ਪਾਣੀ ਘਰਾਂ 'ਚ ਗਿਆ, ਤੁਸੀਂ ਆਪ ਖੁਦ ਵੇਖ ਸਕਦੇ ਜੇ।
ਜੀ, ਤੇ ਇਸ ਸੰਬੰਧੀ ਕੋਈ ਪਿੰਡ ਦੀ ਪੰਚਾਇਤ ਦੇ ਜਾਂ ਕਿਸੇ ਸਰਕਾਰੀ ਅਧਿਕਾਰੀ ਦੇ ਧਿਆਨ 'ਚ ਲਿਆਂਦਾ ਜੀ?
ਦੇਖੋ ਵੀਰ ਜੀ, ਅਸੀਂ ਪਿੰਡ ਦੀ ਸਰਕਾਰ ਵੱਲ ਗਏ ਹਾਂ, ਸਰਪੰਚ ਵੱਲ ਆਪਾਂ ਇੱਥੋਂ ਆਪਣੇ ਵੀਰ ਸੱਜਣ ਨਾਲ ਗਏ ਸੀ, 20-22 ਬੰਦੇ।
ਜੀ।
ਉਹਨਾਂ ਨੇ ਇਹ ਗੱਲ ਅਗਾੜੀਓਂ ਕਹੀ ਵੀ ਸਾਈ ਵੋਟਾਂ ਜਿਹੜੀਆਂ ਮੰਨ ਲਓ ਵੀ ਪੈਸੇ ਦੇ ਜ਼ੋਰ ਤੇ ਲਈਆਂ ਮੰਨ ਲਓ, ਜਾਂ ਪੈਸੇ ਦੇ ਨਾਲ ਲਈਆਂ ਆ ਮੰਨ ਲਓ, ਇਹਦੇ ਵਿੱਚ ਅਸੀਂ ਕੁਛ ਨਹੀਂ।
ਕਿਹਨਾਂ ਨੇ ਇਹ ਗੱਲ ਕਹੀ ਹੈ?
ਸਾਡੇ ਪਿੰਡ ਦੇ ਸਰਪੰਚ ਜੀ ਗੁਰਵਿੰਦਰ।
ਕੀ ਨਾਮ ਉਹਨਾਂ ਦਾ?
ਗੁਰਵਿੰਦਰ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਅਸੀਂ BDO ਕੋਲ ਵੀ ਗਏ ਨੇ ਵੀਰ ਜੀ, ਆਪਣਾ ਵੀਰ ਆ ਸੱਜਣ, ਇਹ ਤੇ ਆਪਣੇ ਪਿੰਡੋਂ ਇੱਥੋਂ ਮੈਂਬਰ ਆ ਮੁੰਡਾ, ਉਹ ਗਏ ਤੇ ਉਹਨਾਂ ਵੀ ਆਖਿਆ ਵੀ ਮੌਕਾ ਵੇਖਾਂਗੇ ਆਣ ਕੇ, ਉਹ ਵੀ ਨਹੀਂ ਆਣ ਤੱਕ ਮੰਨ ਲਓ ਮੌਕਾ ਵੇਖਣ ਆਏ।
ਜੀ, ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਵੀਰ ਜੀ ਅਸੀਂ ਇਹੋ ਕਰਦੇ ਹਾਂ ਵੀ ਛੱਪੜ ਦੀ ਕੋਈ ਨਾ ਕੋਈ ਵਿਕਾਸ ਹੋਵੇ ਜੀ, ਕਿ ਇਹਦਾ ਪਾਣੀ ਕਿਸੇ ਨਾ ਕਿਸੇ ਬੰਨੇ ਨਿਕਲੇ ਵੀਰ ਜੀ।
ਜੀ।
ਛੋਟੇ ਛੋਟੇ ਸਾਡੇ ਇੱਥੇ ਬੱਚੇ ਆ, ਮੰਨ ਲਓ ਬਿਮਾਰੀ ਦਾ ਸ਼ਿਕਾਰ ਹੋਣ ਡਏ, ਗੰਦਾ ਪਾਣੀ ਮੰਨ ਲਓ ਘਰਾਂ ਦਾ ਜਾਣ ਡਿਆ ਜੀ।
ਜੀ।
ਮੋਟਰਾਂ ਦਾ ਵੀ ਪਾਣੀ ਗੰਦਾ, ਮੰਨ ਲਓ ਮੇਰੇ ਘਰ ਵੀਡੀਓ ਬਣਾ ਕੇ ਵੇਖ ਲਓ, ਮੰਨ ਲਓ ਅੰਦਰ ਪਾਣੀ ਗਿਆ ਜੀ।
ਤੇ ਜੇਕਰ ਕੋਈ ਵੀ ਅਧਿਕਾਰੀ ਇਹਦੇ ਵੱਲ ਨਹੀਂ ਧਿਆਨ ਦਿੱਤਾ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਅਸੀਂ BDO ਦਫ਼ਤਰ ਜਾਵਾਂਗੇ, ਉੱਥੇ ਧਰਨਾ ਲਾਵਾਂਗੇ ਜੀ, ਭੁੱਖ ਹੜਤਾਲ ਤੇ ਬਵਾਂਗੇ, ਕੋਈ ਗੱਲ ਨਹੀਂ ਵੀਰ ਜੀ। ਜਿੱਥੋਂ ਤੱਕ ਆਪਣੀ ਆਵਾਜ਼ ਆਊਗੀ ਆਪਾਂ ਲਾਵਾਂਗੇ ਵੀਰ ਜੀ।
ਠੀਕ ਹੈ। ਭਾਜੀ, ਕੀ ਨਾਮ ਆਪਣਾ?
ਰਵੇਲ ਸਿੰਘ ਜੀ।
ਜੀ, ਇਹ ਜਿਹੜੀ ਗੰਦਗੀ ਪਿੰਡ ਦੇ ਵਿੱਚ ਫੈਲੀ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਇਹਦਾ ਜਿਹੜਾ ਵਿਕਾਸ ਹੈ ਛੱਪੜ ਦਾ, ਇਹ ਬਾਹਰ ਕੀਤਾ ਜਾਵੇ ਤਾਂ ਕਿ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਇੱਕ ਮੀਂਹ ਦੇ ਕਾਰਨ ਹੀ ਭਾਈ ਇੰਨਾ ਹੋ ਗਿਆ। ਤੇ ਭਾਈ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਇਹੋ ਬੇਨਤੀ ਹੈ ਹੱਥ ਜੋੜ ਕੇ ਕਿ ਭਾਈ ਇਹ ਜਿਹੜੀ ਗੰਦਗੀ ਹੈ ਘਰਾਂ ਦੇ ਵਿੱਚ ਵੜਦੀ ਹੈ, ਘਰਾਂ ਦਾ ਪਾਣੀ ਜਿਹੜਾ ਉਹ ਵੀ ਭਾਈ ਖਰਾਬ ਹੋ ਜਾਂਦਾ ਹੈ। ਇਸ ਕਰਕੇ ਬੜੀ ਤੰਗੀ ਹੈ, ਅਗਾੜੀ ਮੀਂਹ ਅਜੇ ਬਾਰਿਸ਼ਾਂ ਚਾਲੂ ਹੋਣੀਆਂ ਨੇ। ਤੇ ਭਾਈ ਬੇਨਤੀ ਹੈ ਕਿ ਜਿਹੜਾ ਇਹਦਾ ਨਾ ਕੋਈ ਵਿਕਾਸ ਹੋਇਆ ਤੇ BDO ਦਫ਼ਤਰ ਜਾ ਕੇ ਧਰਨਾ ਦਿੱਤਾ ਜਾਵੇਗਾ, ਤਦ ਹੀ ਅਸੀਂ ਉੱਠਾਂਗੇ ਜਦੋਂ ਇਹਦਾ ਕੋਈ ਸੁਣਵਾਈ ਹੋਊਗੀ। ਬਾਰ-ਬਾਰ ਇਹੋ, ਕਿਉਂਕਿ ਲੋਕੀ ਘਰਾਂ ਦੇ ਵਿੱਚ ਮੌਜ ਲੈਂਦੇ ਨੇ ਤੇ ਅਸੀਂ ਭਾਈ ਜਦੋਂ ਮੀਂਹ ਵਰਦਾ ਹੈ ਤੇ ਬਾਹਰ ਖਲੋਤੇ ਹੁੰਦੇ ਕਿ ਪਤਾ ਨਹੀਂ ਕਿਹੜੇ ਵੇਲੇ ਕੋਈ ਕੰਧ ਕੋਠਾ ਜਾ ਪੈਣਾ ਹੈ। ਤੇ ਨਿਆਣੇ ਵੀ, ਬੱਚੇ ਵੀ ਬੜੇ ਪਰੇਸ਼ਾਨ ਹੁੰਦੇ, ਨਾ ਕਿਤੇ ਨਿਕਲਿਆ ਜਾਂਦਾ ਬਾਹਰ, ਨਾ ਕਿਤੇ ਹੋਰ। ਤੁਸੀਂ ਵੇਖ ਹੀ ਰਹੇ ਜੀ। ਕਰਨਾ ਬੇਨਤੀ ਨੂੰ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਸਰਪੰਚ ਜੀ, ਪਿੰਡ ਅੱਜ ਨਾਅਰੇਬਾਜ਼ੀ ਕੀਤੀ ਸਰਕਾਰ ਵਿਰੋਧੀ ਛੱਪੜ ਦੀ ਸਾਫ਼ ਸਫਾਈ ਨੂੰ ਲੈ ਕੇ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਗਰ ਨਿਵਾਸੀਆਂ ਨੂੰ, ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਖੈਰ ਦੀ ਪੰਚਾਇਤ ਬਣੀ ਸੀ ਸਾਰੀ, ਇਹਦੀ ਸਟਾਰਟਿੰਗ ਦੇ ਵਿੱਚ ਇਸੇ ਛੱਪੜ ਦੀ ਸਫਾਈ ਕਰਾਈ ਸੀ ਅਸੀਂ, ਇਹਦੀ ਖੁਦਾਈ ਕਰਾਈ ਸੀ। ਉਦੋਂ ਲੰਮਾ ਟਾਈਮ ਲੰਘ ਗਿਆ, 4-5 ਸਾਲ ਲੰਘ ਗਏ, ਨਹੀਂ ਕੋਈ ਮੁਸ਼ਕਲ ਆਈ। ਹੁਣ ਇਹ ਛੱਪੜ ਦੀ ਬਾਰਿਸ਼ ਇੰਨੀ ਜ਼ਿਆਦਾ ਹੋ ਗਈ ਆ ਕਿ ਪਾਣੀ ਨਹੀਂ ਝੱਲ ਹੋਇਆ ਵੀ। ਇਸ ਕਰਕੇ ਮਤਲਬ ਵੀ ਪਾਣੀ ਜਿਹੜਾ ਵਾ ਇੱਕ ਨਿਰਾ ਪੂਰਾ ਸਾਡੇ ਪਿੰਡ 'ਚ ਹੀ ਨਹੀਂ ਗਾ, ਹਰ ਪੰਜਾਬ ਦੇ ਵਿੱਚ ਹੀ, ਹਰ ਜ਼ਿਲ੍ਹੇ 'ਚ, ਹਰ ਪਿੰਡ 'ਚ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਵਾ। ਇਹ ਤੇ ਜਿਹੜੀ ਫੱਤੂ ਭੀਲੇ ਤੋਂ ਖੁਜਾਲਾ ਰੋਡ ਜਾਂਦਾ ਵਾ, ਇਹ ਤੇ ਸੜਕ ਨਹੀਂ ਲੱਭਦੀ, ਇੰਨਾ ਮੀਂਹ ਪਿਆ, ਇੰਨੀ ਬਾਰਿਸ਼ ਹੋਈ ਆ। ਇਸ ਤੋਂ ਪਹਿਲਾਂ ਕਦੀ ਕਿਸੇ ਦੇ ਘਰ 'ਚ ਪਾਣੀ ਨਹੀਂ ਚੜ੍ਹਿਆ। ਇਹ ਤੇ ਕੁਦਰਤ ਦਾ ਭਾਣਾ ਵਾ ਕਿ ਜਿਹੜਾ ਇੰਨੀ ਬਾਰਿਸ਼ ਹੋਣੇ ਕਰਕੇ ਜ਼ਿਮੀਂਦਾਰਾਂ ਦੇ ਝੋਨੇ ਵੀ ਡੁੱਬੇ ਆ, ਬੜਾ ਜ਼ਿਆਦਾ ਨੁਕਸਾਨ ਹੋਇਆ ਵਾ ਇਹ ਬਾਰਿਸ਼ ਨਾਲ।
ਤੇ ਇੱਕ ਸਰਪੰਚ ਜੀ, ਪਿੰਡ ਵਾਲਿਆਂ ਵੱਲੋਂ ਦੋਸ਼ ਲਾਇਆ ਕਿ ਜਦੋਂ ਇਹ ਮਸਲੇ ਸੰਬੰਧੀ ਆਪਾਂ ਸਰਪੰਚ ਦੇ ਕੋਲ ਗਏ ਹਾਂ ਤੇ ਅੱਗਿਓਂ ਸਰਪੰਚ ਹੋਣਾਂ ਕਿਹਾ ਜੀ ਜਿਹੜੀਆਂ ਵੋਟਾਂ ਵਾ ਉਹ ਮੈਂ ਪੈਸੇ ਦੇ ਕੇ ਲਈਆਂ ਵਾ, ਮੈਂ ਕੁਝ ਨਹੀਂ ਕਰ ਸਕਦਾ।
ਨਹੀਂ ਜੀ, ਇਹ ਜਿਹੜਾ ਮੁੰਡਾ ਵਾ ਇਹਨੇ ਗਲਤ ਇਲਜ਼ਾਮ ਲਾਇਆ ਵਾ, ਕਿਉਂਕਿ ਇਹ ਮਤਲਬ ਵੀ ਮੇਰੇ ਆਪੋਜੀਟ ਸੀਗਾ।
ਇਹਦੇ ਫਾਦਰ ਸਾਹਿਬ ਨੇ ਤੇ ਦੂਸਰੀ ਪਾਰਟੀ ਦਾ ਬੂਥ ਲਾਇਆ, ਵੋਟ ਲਾਇਆ ਆਪਦੇ ਘਰੇ। ਇਹੋ ਜਿਹੀ ਕੋਈ ਗੱਲ ਨਹੀਂ ਹੋਈ ਵੀ, ਕਿਉਂਕਿ ਤੁਹਾਨੂੰ ਪਤਾ ਵਾ ਜਿਹੜੀ ਕੋਈ ਵੀ ਵੋਟ ਆ ਪੈਸੇ ਨਾਲ ਥੋੜ੍ਹਾ ਖਰੀਦੀ ਜਾਂਦੀ ਆ।
ਜੀ।
ਇਹ ਤੇ ਪਿਆਰ ਮੁਹੱਬਤ ਨਾਲ ਹੁੰਦੀ ਆ, ਇਹ ਤਾਂ ਲੋਕਾਂ ਦਾ ਪਿਆਰ ਹੁੰਦਾ ਵਾ ਵੋਟ ਦੇਣੀ ਕਿਸੇ ਨੂੰ। ਤੇ ਰਹੀ ਗੱਲ ਇਸ ਮੁੰਡੇ ਦੀ, ਇਹ ਮੁੰਡਾ ਤੇ ਅੱਜ ਤੱਕ 5.5 ਸਾਲ ਹੋ ਗਏ ਸਰਪੰਚ ਬਣੇ ਨੂੰ, ਮੇਰੇ ਘਰੇ ਨਹੀਂ ਆਇਆ।
ਜੀ। ਹੁਣ ਕੀ ਵਿਸ਼ਵਾਸ ਕੀ ਦਵਾਉਂਦੇ ਹੋ ਪਿੰਡ ਵਾਲਿਆਂ ਨੂੰ?
ਵਿਸ਼ਵਾਸ ਅਸੀਂ ਇਹੋ ਦਵਾਉਂਦੇ ਹਾਂ ਵੀ ਹੁਣ ਪ੍ਰਬੰਧਕ ਲੱਗਾ ਵਾ ਤੇ ਪ੍ਰਬੰਧਕ ਇਹਦੀ ਖੁਦਾਈ ਕਰੇ ਜਾਂ ਇਹਦੇ ਸੀਵਰੇਜ ਪਾਵੇ, ਕੁਛ ਵੀ ਹੋ ਸਕਦਾ ਵਾ। ਤੇ ਅਗਾੜੀ ਤੋਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹਨੂੰ ਪਰਮਾਤਮਾ ਭਲ ਬਖਸ਼ੂਗਾ ਤੇ ਉਹੀ ਬੰਦਾ ਅਗਾੜੀ ਦੇ ਸੀਵਰੇਜ ਪਾਊਗਾ। ਹੁਣ ਸੀਵਰੇਜ ਤੇ ਟਾਈਮ ਲੱਗਣਾ ਵਾ, ਨਾ ਇੰਨੇ ਸਰਕਾਰ ਪੈਸੇ ਦੇ ਰਹੀ ਆ। ਕਹਿੰਦਾ ਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।